ਇੱਕ ਦਾ ਹੋ ਕੇ ਰਹਿਣਾ ਆਦਤ ਮਾੜੀ ਨਹੀਂ ਹੁੰਦੀ, ਜਿਹੜੀ ਥਾਂ ਥਾਂ ਉੱਤੇ ਲੱਗੇ ਉਹ ਯਾਰੀ ਨਹੀਂ ਹੁੰਦੀ। ਬੰਦਾ ਬਣ ਬਿਲਾਸਪੁਰੀ ਨਹੀਂ ਕੱਟਿਆ ਜਾਵੇਗਾ, ਕੰਧਾਂ ਟੱਪਣ ਨੂੰ ਏ ਜ਼ਿੰਦਗੀ ਸਾਰੀ ਨਹੀਂ ਹੁੰਦੀ। ਓਏ ਕੰਧਾਂ ਟੱਪਣ ਨੂੰ ਏ ਜ਼ਿੰਦਗੀ ਸਾਰੀ ਨਹੀਂ ਹੁੰਦੀ। ਚੇਤੇ ਰੱਖੀ ਫਿਰਦੀ ਐ ਹਲ ਦਿਲ ਚੋਂ ਨਹੀਂ ਕੱਢੇ, ਚੇਤੇ ਰੱਖੀ ਫਿਰਦੀ ਐ ਹਲ ਦਿਲ ਚੋਂ ਨਹੀਂ ਕੱਢੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਓਏ ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਘਰ ਪੱਟੂਗੀ ਆਪਣਾ ਨਾਲੇ ਪੱਟੂ ਹੋਰਾਂ ਦਾ, ਇੱਜ਼ਤ ਜਾਂਦੀ ਔਰਤ ਦੀ ਕੀ ਜਾਂਦਾ ਸ਼ੋਰਾਂ ਦਾ। ਓਏ ਘਰ ਪੱਟੂਗੀ ਆਪਣਾ ਨਾਲੇ ਪੱਟੂ ਹੋਰਾਂ ਦਾ, ਇੱਜ਼ਤ ਜਾਂਦੀ ਔਰਤ ਦੀ ਕੀ ਜਾਂਦਾ ਸ਼ੋਰਾਂ ਦਾ। ਇਸ ਗੁਮਾਨ ਚ ਕਈਆਂ ਦੇ ਨੇ ਪੱਟੇ ਗਏ ਠੱਡੇ, ਇਸ ਗੁਮਾਨ ਚ ਕਈਆਂ ਦੇ ਨੇ ਪੱਟੇ ਗਏ ਠੱਡੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਓਏ ਬੱਚੇ ਬਣੇ ਪਏ ਆਪਣੇ ਆਪ ਤੋਂ ਸ਼ਰਮਾਂ ਆਉਣਗੀਆਂ, ਜਦ ਪਤਾ ਔਲਾਦ ਨੂੰ ਲੱਗਿਆ ਹੱਥ ਗਲ ਮੈਨੂੰ ਪਾਉਣਗੀਆਂ। ਵਿੱਚ ਬਣੇ ਪਏ ਆਪਣੇ ਆਪ ਤੋਂ ਸ਼ਰਮਾਂ ਆਉਣਗੀਆਂ, ਜਦ ਪਤਾ ਔਲਾਦ ਨੂੰ ਲੱਗਿਆ ਹੱਥ ਗਲ ਮੈਨੂੰ ਪਾਉਣਗੀਆਂ। ਰਾਜ ਨਜ਼ਰਾਂ ਦਾਗ ਨਹੀਂ ਲੈਂਦੇ ਇੱਜ਼ਤ ਨੂੰ ਲੱਗੇ, ਓਏ ਰਾਜ ਨਜ਼ਰਾਂ ਦਾਗ ਨਹੀਂ ਲੈਂਦੇ ਇੱਜ਼ਤ ਨੂੰ ਲੱਗੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਓਏ ਹੁੰਦੀਆਂ ਸਦਾ ਸਲਾਮਾਂ ਭਾਵੇਂ ਚੜ੍ਹਦੇ ਜੋਬਨ ਨੂੰ, ਬਿਲਾਸਪੁਰੀ ਨਾ ਪੁੱਛਦਾ ਕੋਈ ਢਲਦੇ ਜੋਬਨ ਨੂੰ। ਓਏ ਹੁੰਦੀਆਂ ਸਦਾ ਸਲਾਮਾਂ ਭਾਵੇਂ ਚੜ੍ਹਦੇ ਜੋਬਨ ਨੂੰ, ਬਿਲਾਸਪੁਰੀ ਨਾ ਪੁੱਛਦਾ ਕੋਈ ਢਲਦੇ ਜੋਬਨ ਨੂੰ। ਇਸ ਗੁਮਾਨ ਚ ਕਈਆਂ ਦੇ ਨੇ ਪੱਟੇ ਗਏ ਠੱਡੇ, ਇਸ ਗੁਮਾਨ ਚ ਕਈਆਂ ਦੇ ਨੇ ਪੱਟੇ ਗਏ ਠੱਡੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਉਹੀ ਲੱਛਣ ਮਾੜੇ ਉਹੀ ਨਖਰੇ ਨਖਰੋ ਦੇ, ਰਹਿਣ ਸਹਿਣ ਦੇ ਢੰਗ ਹੋਰਾਂ ਤੋਂ ਵੱਖਰੇ ਨਖਰੋ ਦੇ। ਜੇ ਆਹੀ ਕੁਝ ਸੀ ਕਰਨਾ ਵਿਆਹ ਲਈ ਪੱਲੇ ਕਿਉਂ ਅੱਡੇ, ਜੇ ਆਹੀ ਕੁਝ ਸੀ ਕਰਨਾ ਵਿਆਹ ਲਈ ਪੱਲੇ ਕਿਉਂ ਅੱਡੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ, ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ।